ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਵਿਖੇ ਗੋਪਾਲ ਨਗਰ ਮੁਹੱਲੇ ਦੇ ਵਿੱਚ ਦੋ ਨੌਜਵਾਨਾਂ ਦੀ ਦਿਨ ਦਿਹਾੜੇ ਚਾਰ ਨੌਜਵਾਨਾਂ ਦੇ ਵੱਲੋਂ ਲੁੱਟ ਖੋਹ ਕੀਤੀ ਗਈ ਹੈ। ਤਾਂ ਜਾਣਕਾਰੀ ਦਿੰਦਿਆਂ ਨੌਜਵਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਮਜ਼ਦੂਰੀ ਦਾ ਕੰਮ ਕਰਦੇ ਹਾਂ ਤੇ ਦੁਪਹਿਰੇ ਰੋਟੀ ਖਾਣ ਦੇ ਲਈ ਘਰ ਆਏ ਸੀ ਤੇ ਵਾਪਸੀ ਦੇ ਵੇਲੇ ਜਦੋਂ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਹੀ ਚਾਰ ਵਿਅਕਤੀਆਂ ਦੇ ਵੱਲੋਂ ਉਹਨਾਂ ਨੂੰ ਘੇਰ ਕੇ ਪਹਿਲਾਂ ਮਾਰਕੁੱਟ ਕੀਤੀ ਗਈ ਹੈ ਤੇ ਫਿਰ ਮੋਬਾਈਲ ਤੇ ਪੈਸੇ ਖੋਹ ਕੇ ਉੱਥੋਂ ਫਰਾਰ ਹੋ ਗਏ ਨੇ। ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚੇ, ਉਹਨਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਗਈ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਮੋਬਾਈਲਾਂ ਦੀ ਲੋਕੇਸ਼ਨ ਟਰੇਸ ਕੀਤੀ ਜਾ ਰਹੀ ਹੈ। ਦੱਸਦੀ ਕਿ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਲਗਾਤਾਰ ਚੋਰੀ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਨੂੰ ਲੈ ਕੇ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਨਾਰਾਜ਼ਗੀ ਨਜ਼ਰ ਆ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਇਲਾਕਾ ਵਾਸੀਆਂ ਦਾ ਇਹ ਕਹਿਣਾ ਹੈ ਕਿ ਜਲਦ ਤੋਂ ਜਲਦ ਇਹਨਾਂ ਲੁਟੇਰਿਆਂ ਤੇ ਕਾਬੂ ਪਾਇਆ ਜਾਵੇ। ਇਸ ਮਾਮਲੇ ਦੇ ਵਿੱਚ ਇਲਾਕਾ ਨਿਵਾਸੀ ਤੇ ਪੁਲਿਸ ਮੁਲਾਜ਼ਮਾਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
हमारा नाम अजय।
कौन सा मोहल्ला है?
ये गोपाल नगर 8 नंबर गली बोला जाता है।
क्या मामला हुआ?
ये हमारा खाना खा के जा रहे थे अपना काम करके, मतलब लंच हुआ था, खाना खा के जा रहे थे साइड पे, तो रास्ते में हमको पकड़ लिया। एक ने हमारा मतलब ऊपर में ऐसे दाब दिया, एक गला दाब दिया और झाड़ी थी यहाँ वहाँ पे, उसमें फेंक दिया और फेंक के दाब के मेरा मोबाइल, पर्स, पर्स में पैसे भी थे, वो सब निकाल लिया।
कितने पैसे थे पर्स?
उसमें कम से कम 10-12 हज़ार रुपये थे हमारे। और कल ही दिया था राशन भरवाने के लिए, तो हमने सोचा था अब काम करके इसी से निकल जाएंगे, राशन भरवा के अपना ले जाएंगे रूम पे।
कितने आदमी थे वो?
वो चार आदमी थे।
तो मोबाइल कौन सा था?
मोबाइल ओप्पो का था।
कोई पता लग गया भी कौन है वो?
तो नया?
हैं? हाँ, अब तो सीसीटीवी कैमरा चेक हुआ है।
तो पहचान हुई है कुछ अभी?
हाँ, पहचान अब देखो, उनके सर भी आए, देखें।
तो पुलिस पहुंच गई है?
हाँ, पुलिस तो आ गई है।
हमारा नाम आमन कुमार है।
ये एरिया कौन सा है?
ये गोपाल नगर है, 8 नंबर गली।
क्या बात हुई?
सर, हमने ड्यूटी से आए थे खाना खाने के लिए।
लंच में खाना खाने।
खाना खाने के लिए आए थे, जैसे खाना खा के हम रिटर्न में गए दोबारा काम पे, अपनी ड्यूटी पे। हमारा बीच में झाड़ी में यहीं चार बंदे मिलके और हमारा ये गला पकड़ लिया। गला पकड़ के दो आदमी पकड़ लिया मेरे को गला और एक पकड़ लिया, ठीक है। सर, हम ऐसे फ़ोन मेरा जेब में था और चांदी की गलियाँ, वो चांदी की चैन हमने पहने था, वो भी निकाल लिया सर। और हमारा फ़ोन 25,000 का था सैमसंग, वो भी निकाल लिया।
तो मारा मुरा तो नहीं?
नहीं सर, वो एक दो तीन तमाचा मार दिया था मुझे।
कितने लड़के थे?
चार बंदे थे।
किस चीज पे थे वो?
वो ऐसे कोई उनके पास नहीं, मोटरसाइकिल नहीं था, पैदल से पैदल रहे हैं।
मोटरसाइकिल, व्हीकल था?
वो चार बंदे आए थे मेरे।
पैसे भी निकाले आपके?
हाँ, पैसे पर्स मेरे परसों भी थी और ब्लूटूथ था मेरा, वो भी निकाल लिया और पैसे 4-5 हज़ार रुपये पड़े थे पर्स में, वो भी निकाल लिया सर।
वो बुलाना उसको।
और यही हम सर चाहते हैं कि उनको सजा।
पुलिस पहुंच गई है यहाँ?
हाँ, पुलिस आप पहुंच गई यहाँ सर। बस यही है, हमारा सामान मिल जाए बस।
ਮਹੱਲਾ ਹੈ?
ਗੋਪਾਲ ਨਗਰ 11 ਨੰਬਰ ਗਲੀ।
ਤੇ ਕੀ ਹੋਇਆ?
ਇਹ ਤੇ ਮੋਬਾਈਲ ਛੀਨ ਕੇ ਲੈ ਗਏ ਤੇ ਉਹਦੀ ਵਿਚਾਰੇ ਦੀ ਜੇਬ ਕੱਟ ਕੇ ਲੈ ਗਏ ਗਰੀਬ ਬੰਦੇ ਦੀ। ਹੁਣ ਦੇਖੋ ਉਹਦਾ ਇੰਨਾ ਨੁਕਸਾਨ ਹੋਇਆ, ਪ੍ਰੂਫ ਬਣਾਊਗਾ, ਉਹਦੀ ਦਿਹਾੜੀ ਮਾਰੂਗਾ, ਕਿਵੇਂ ਕਿਵੇਂ ਬੰਦਾ ਕਮਾਉਂਦਾ, ਪ੍ਰੂਫ ਬਣਾਉਣ ਤੇ ਵੀ ਅਗਲੇ ਦੇ ਖੱਜਲ ਖਰਾਬ ਹੋਊਗਾ, ਦਿਹਾੜੀ ਮਾਰੂਗਾ, ਇਹ ਸਾਰਾ ਕੁਝ ਉਹਦਾ ਲੈ ਗਏ, ਗਲਤ ਗੱਲ ਨਹੀਂ ਹੈ। ਫਿਰ ਇੱਥੇ ਉਹ ਸਾਡੇ ਪੜੋਸੀਆਂ ਦੇ ਨੁੱਕੜ ਵਾਲਿਆਂ ਦਾ ਵੀ ਸਿਲੰਡਰ ਚੋਰੀ ਲੈ ਗਏ ਕਰਕੇ, ਇਹੀ ਮੁੰਡਾ ਲੈ ਕੇ ਗਿਆ, ਇਹਦੇ ਘਰੋਂ ਹੀ ਨਿਕਲਿਆ ਸਿਲੰਡਰ ਜਿਹੜਾ ਹੁਣ ਮੋਬਾਈਲ ਖੋ ਕੇ ਲੈ ਗਿਆ। ਇਹ ਮਾਵਾਂ ਜਾਂਦੀਆਂ ਪਿੱਛੇ ਛੁਡਾਣ ਤਾਂ ਬੱਚੇ ਵਿਗੜਦੇ ਆ।
ਨਹੀਂ, ਮੁੰਡੇ ਪਹਿਚਾਣ ਲਏ, ਕੌਣ ਸੀ ਮੁੰਡੇ?
ਮੁੰਡੇ ਪਤਾ, ਮੁੰਡੇ ਪਤਾ,
ਅੱਛਾ।
ਇਹ ਪਹਿਲੀ ਵਾਰੀ ਹੋਈ ਕਿ ਪਹਿਲਾਂ ਵੀ ਇਸ
ਸਾਰਿਆਂ ਨੂੰ ਪਤਾ। ਬਹੁਤ ਵੀ ਕਰਦੇ, ਇਹੀ ਮੁੰਡੇ ਕਰਦੇ ਹਰ ਵਾਰੀ। ਇੱਧਰ ਸਾਈਕਲ ਦਾ ਪ੍ਰੋਗਰਾਮ ਲੱਗਿਆ ਹੋਇਆ ਸੀ, ਉਹਨਾਂ ਦੇ ਸਰੇਆਮ ਗੁੱਲਕ ਚੱਕ ਕੇ ਲਿਆਏ ਇਹੀ ਮੁੰਡਾ, ਸਰੇਆਮ ਉਹਨਾਂ ਦਾ ਗੱਲਾ ਚੱਕ ਲਿਆ ਦੁਕਾਨ 'ਚੋਂ। ਉਹ ਐ ਖਾਣਾ ਖਾਈ ਜਾਂਦੇ, ਉਹਨਾਂ ਦਾ ਗੱਲਾ ਚੱਕ ਕੇ ਲਿਆਏ ਭੱਜ ਕੇ।
ਪੁਲਿਸ ਨੂੰ ਕਿਵੇਂ ਦੇਖਦੇ ਹੋ ਪੁਲਿਸ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ। ਪੁਲਿਸ ਹੁਣ ਲੈ ਜੂਗੀ, ਆਥਣੇ ਛੱਡ ਦੂਗੀ, ਐ ਕਰਦੇ ਆ। ਹੁਣੇ ਲੈ ਜਾਣਗੇ, ਆਥਣੇ ਛੱਡ ਦੇਣਗੇ। ਕੁਛ ਨਹੀਂ ਕਰਦੀ ਪੁਲਿਸ ਕਾਰਵਾਈ, ਕੁਛ ਵੀ ਨਹੀਂ ਕਾਰਵਾਈ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਗਿੱਲ ਹੈ ਜੀ। ਮੈਂ ਗੋਪਾਲ ਨਗਰ ਵੈਲਫੇਅਰ ਸੁਸਾਇਟੀ ਦਾ ਪ੍ਰੈਜ਼ੀਡੈਂਟ ਵੀ ਹਾਂ ਜੀ। ਸਰ।
ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਹੋਇਆ, ਪਤਾ ਲੱਗਾ ਵੀ ਇੱਥੋਂ ਲੜਕੇ ਜਿਹੜੇ ਹੈਗੇ ਆ ਵਿਚਾਰੇ ਮਜ਼ਦੂਰ, ਇਹ ਘਰੋਂ ਖਾਣਾ ਖਾ ਕੇ ਆ ਰਹੇ ਸੀਗੇ ਤੇ ਇੱਥੇ ਮੰਦਿਰ ਦੇ ਸਾਹਮਣੇ ਝਾੜੀਆਂ ਹੈਗੀਆਂ, ਉੱਥੋਂ ਨਿਕਲ ਰਹੇ ਸੀਗੇ ਤੇ ਇਹਨਾਂ ਤੋਂ ਜਿਹੜੇ ਹੈ ਮੋਬਾਈਲ ਤੇ ਪੈਸੇ ਜਿਹੜੇ ਉਹ ਲੜਕਿਆਂ ਨੇ ਖੋਹ ਲਏ ਆ ਤੇ ਉਹ ਭੱਜ ਕੇ ਮਗਰ ਭੱਜੇ। ਇਹ 11 ਨੰਬਰ ਗਲੀ ਦੇ ਵਿੱਚ ਜਿਹੜੇ ਆ ਉਹ ਕਿਸੇ ਦੇ ਘਰੇ ਵੜ ਗਏ ਆ ਕੇ। ਪਤਾ ਲੱਗਾ ਵੀ ਉਹ ਲੜਕੇ ਵੀ ਉਹਨਾਂ ਦੇ ਜਿਹੜੇ ਘਰੇ ਵੜੇ ਆ, ਉਹਨਾਂ ਦੇ ਲੜਕੇ ਸੀ ਉਹ। ਤੇ ਅੱਗੇ ਵੀ ਉਹਨਾਂ ਦੇ ਲੜਕਿਆਂ ਨੇ ਦੋ ਤਿੰਨ ਵਾਰੀ ਕਈ ਚੋਰੀਆਂ, ਦੋ ਤਿੰਨ ਵਾਰੀ ਕਈ ਵਾਰੀ ਚੋਰੀਆਂ ਹੋਈਆਂ, ਉਹਨਾਂ ਨੂੰ ਫੜਾਇਆ ਜਾਂਦਾ, ਫੜਾਇਆ ਜਾਂਦਾ ਹੈ, ਲੇਕਿਨ ਉਹ ਤੋਂ ਬਾਅਦ ਫਿਰ ਪੁਲਿਸ ਵਾਲੇ ਛੱਡ ਦਿੰਦੇ ਉਹਨਾਂ ਨੂੰ। ਹੁਣ ਪਤਾ ਨਹੀਂ ਕੀ ਸਿਸਟਮ ਹੈ ਪੁਲਿਸ ਦਾ, ਯਾਨੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਦਿਨ ਰਾਤ ਸਾਡੇ ਮੁਹੱਲੇ 'ਚ ਇਹ ਚੋਰੀਆਂ ਹੁੰਦੀਆਂ, ਲੁੱਟਾਂ ਖੋਹਾਂ ਹੁੰਦੀਆਂ, ਨਸ਼ਾ ਸ਼ਰੇਆਮ ਵਿਕਦਾ ਹੈ ਗਲੀਆਂ ਦੇ ਵਿੱਚ ਉਸ 'ਚ ਵਿੱਚ, ਪਰ ਉਸ ਤੇ ਵਾਰ-ਵਾਰ ਅਰਜ਼ੀਆਂ ਦੇਣ ਤੇ ਪੁਲਿਸ ਨੂੰ ਬੇਨਤੀਆਂ ਕਰਨ ਤੇ ਕੋਈ ਕਾਰਵਾਈ ਨਹੀਂ ਹੁੰਦੀ ਗੀ। ਅੱਜ ਹੁਣ ਦੁਬਾਰਾ ਚੋਰੀ ਹੋਈ, ਚਾਰ ਬੰਦੇ ਐ, ਹੁਣ ਉਹ ਦੇਖਦੇ ਆ ਫੜੇ ਜਾਂਦੇ ਕਿਹੜੇ ਬੰਦੇ ਆ। ਸਾਨੂੰ ਤਾਂ ਸ਼ੱਕ ਆ ਕਿ ਉਹੀ ਬੰਦੇ ਉਹਨਾਂ ਦੇ ਬੱਚੇ ਹੈਗੇ ਆ ਨਾਲ, ਕਿਉਂਕਿ ਪਹਿਲਾਂ ਵੀ ਕਈ ਕੰਮਾਂ 'ਚ ਆਏ ਉਹ ਨਾਲ, ਬਹੁਤ ਵਾਰੀ ਆਏ ਆ। ਤੇ ਉਸ ਤੋਂ ਬਾਅਦ ਅਸੀਂ ਇਹ ਮੰਗ ਕਰਦੇ ਆ, ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ, ਮੀਡੀਆ ਤੋਂ ਵੀ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਲੁੱਟਾਂ ਖੋਹਾਂ ਕਰਨ ਵਾਲੇ ਸ਼ਖਸ ਹੈਗੇ ਆ, ਬੱਚੇ ਹੈਗੇ ਆ, ਇਹਨਾਂ ਤੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ।
ਤੇ ਕੀ ਕੀ ਮੰਗ ਕਰਦੇ ਹੋ?
ਡਰਦੇ ਮਾਰੇ ਲੋਕ ਇੱਥੋਂ ਰਾਤ ਨੂੰ ਸਟੇਸ਼ਨ ਵੱਲ ਨਹੀਂ ਜਾ ਸਕਦੇ ਜੀ। ਬਾਜ਼ਾਰ ਜਾਣਾ ਹੋਵੇ, ਥੋੜਾ ਹਨੇਰਾ ਹੋ ਜਾਏ, ਨਹੀਂ ਜਾ ਸਕਦੇ। ਦਿਨੇ ਇਕੱਲਾ ਇਕੱਲਾ ਕੋਈ ਜਾਂਦਾ ਹੋਵੇ, ਉਹਦਾ ਲੁੱਟਾਂ ਖੋਹ ਕਰ ਲੈਂਦੇ ਜੀ ਇਹ, ਕਿਸੇ ਨੂੰ ਬਖਸ਼ਦੇ ਨਹੀਂ ਜੀ।
ਜਿਹੜੇ ਜਿਹੜੇ ਫੋਨ ਚੋਰੀ ਹੁੰਦੇ ਜਾਂ ਕੁਝ ਵੀ ਚੋਰੀ ਹੁੰਦਾ, ਉਹ ਗਾਹਾਂ ਵੇਚ ਦਿੰਦੇ ਆ, ਤੇ ਉਹਨਾਂ ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਪੁਲਿਸ ਹੁਣ ਇਹਦਾ ਪੁਲਿਸ ਨੂੰ ਪਤਾ ਜੀ। ਅਸੀਂ ਤਾਂ ਸਿਰਫ ਮੁਹੱਲੇ ਵਾਲੇ ਤਾਂ ਅਸੀਂ ਇਹਨਾਂ ਨੂੰ ਬੇਨਤੀ ਕਰ ਸਕਦੇ ਹਾਂ, ਦੱਸ ਸਕਦੇ ਹਾਂ ਵੀ ਆਹ ਬੰਦੇ ਚੋਰੀ ਹੋਈ ਹੈ ਜੀ, ਆਹ ਕੀਤਾ ਹੈਗਾ।
ਲੱਗਦਾ ਜੇ ਪੁਲਿਸ ਖਰੀਦਣ ਵਾਲਿਆਂ ਤੇ ਕਾਰਵਾਈ ਕਰੇ ਤਾਂ ਫੋਨ ਖਰੀਦੇ ਨਹੀਂ ਜਾਣ।
ਪੁਲਿਸ ਖਰੀਦਣ ਵਾਲੇ ਤਾਂ ਦੂਰ ਦੀ ਗੱਲ ਆ ਜੀ, ਪੁਲਿਸ ਜਿਹੜੇ ਬੰਦੇ ਫੜਾਏ ਜਾਂਦੇ ਜੇ ਉਹਨਾਂ ਤੇ ਕਾਰਵਾਈ ਹੋ ਜੇ ਤਾਂ ਫਿਰ ਖਰੀਦਣ ਵਾਲੇ ਆਪੇ ਨਾ ਖਰੀਦਣਗੇ ਜੀ। ਜਦੋਂ ਬੰਦੇ ਫੜੇ ਜਾਂਦੇ, ਸਾਨੂੰ ਪਤਾ ਕਿ ਆਹ ਬੰਦੇ ਫੜੇ ਐ, ਅਸੀਂ ਫੜ ਕੇ ਪੁਲਿਸ ਮੁਲਾਜ਼ਮਾਂ ਨੂੰ ਦੇ ਤੇ ਹੈ, ਹੈ ਜੀ, ਉਸ ਤੋਂ ਕੋਈ ਕਾਰਵਾਈ ਨਹੀਂ ਹੁੰਦੀ। 4 ਮਹੀਨੇ ਪਹਿਲਾਂ ਅਸੀਂ ਨਸ਼ੇ ਵਾਲੇ ਫੜੇ ਸੀ, ਦੋ ਬੰਦੇ ਫੜਾਏ ਸੀਗੇ ਜੀ, ਦੋ ਬੰਦੇ ਜੇਲ੍ਹ 'ਚ ਭੇਜਤੇ। ਉਦੋਂ ਬਾਅਦ ਵਾਰ-ਵਾਰ ਬੇਨਤੀ ਕਰਨ ਤੇ ਕਿ ਨਸ਼ੇ ਆਹ ਬੰਦੇ ਵੇਚਦੇ ਆ ਜੀ, ਆਹ ਬੰਦੇ ਘਰੇ ਨਸ਼ੇ ਸ਼ਰੇਆਮ ਵੇਚ ਰਹੇ ਆ, ਪਰ ਕੋਈ ਪ੍ਰਸ਼ਾਸਨ ਵੱਲੋਂ ਜੋ ਕਾਰਵਾਈ ਨਹੀਂ ਹੁੰਦੀ। ਹਾਂ, ਪੁਲਿਸ ਇੰਨੇ ਜ਼ਰੂਰ ਹੈ, ਕਾਨਫਰੰਸਾਂ ਕਰ ਲੈਂਦੀ ਹੈ, ਮੀਟਿੰਗਾਂ ਕਰ ਲੈਂਦੀ ਹੈ, ਉੱਥੇ ਵੱਡੇ ਵੱਡੇ ਵਾਅਦੇ ਕਰ ਲੈਂਦੇ, ਸਾਨੂੰ ਨੰਬਰ ਦਿਓ ਜੀ, ਅਸੀਂ ਕਰਦੇ ਹਾਂ। ਤੇ ਜਿਹੜਾ ਪੁਲਿਸ ਦਾ ਨੰਬਰ ਦਿੱਤਾ ਹੋਇਆ ਕਿ ਸਾਨੂੰ ਇਸ ਨੰਬਰ ਤੇ ਕਾਲ ਕਰੋ, ਉਹ ਪੁਲਿਸ ਨੰਬਰ ਨੂੰ ਚੱਕਦੀ ਨਹੀਂ ਗੀ।
ਫਿਰ ਇਹਨਾਂ ਮੀਟਿੰਗਾਂ ਦਾ ਕੋਈ ਅਸਰ ਹੁੰਦਾ ਕਿ ਨਹੀਂ?
ਇਹ ਮੀਟਿੰਗਾਂ ਸਿਰਫ ਦਿਖਾਵੇ ਵਾਸਤੇ ਹੈ ਜੀ, ਖਾਨਾ ਪੂਰਤੀ ਵਾਸਤੇ ਹੈ। ਐਸਐਸਪੀ ਸਾਹਿਬ ਨੂੰ ਮੈਂ ਮਿਲਿਆ, ਮੈਡਮ ਨੂੰ ਮਿਲਿਆ ਮੈਂ, ਏਡੀਪੀ ਸਾਹਿਬ ਪਹਿਲਾਂ ਪਰਮਾਰ ਸਾਹਿਬ ਸੀ, ਉਹਨਾਂ ਨੂੰ ਮਿਲਿਆ, ਤੋਂ ਬਾਅਦ ਡੀਆਈ ਸਾਹਿਬ ਨੂੰ ਮੈਂ ਅਰਜ਼ੀ ਪਰਸਨਲ ਖੁਦ ਲਿਖ ਕੇ ਦਿੱਤੀ ਹੈ ਨਸ਼ਿਆਂ ਬਾਰੇ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਸ਼ਰੇਆਮ ਨਸ਼ਾ ਵਿਕ ਰਿਹਾ, ਹਜੇ ਵੀ ਨਸ਼ਾ ਵਿਕ ਰਿਹਾ ਜੀ।
ਪਿਛਲੇ ਦਿਨ ਕਾਫੀ ਫੋਨ ਹੈ ਜਿਹੜੇ ਇਹਨਾਂ ਨੇ ਟਰੇਸ ਕਰਕੇ ਵਾਪਸ ਕੀਤੇ ਸੀਗੇ ਜੀ।
ਨਹੀਂ, ਸਾਡੇ ਮਹੱਲੇ 'ਚ ਪਤਾ ਨਹੀਂ ਕਿੱਥੇ ਜੀ, ਬਾਕੀ ਕਿਤੇ ਹੁਣ ਤੋਂ ਬਾਅਦ ਤਾਂ ਪਤਾ ਨਹੀਂ ਹੈ ਜੀ। ਇੱਥੇ ਕੋਈ ਕਾਰਵਾਈ ਨਹੀਂ ਸਾਡੇ ਮਹੱਲੇ 'ਚ ਹੋ ਰਹੀ ਜੀ ਇਹ। ਤੇ ਸਾਡੀ ਪੁਰਜ਼ੋਰ ਅਪੀਲ ਹੈ ਕਿ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ ਸਰ, ਗੋਪਾਲ ਨਗਰ ਵਿਖੇ ਲੁੱਟ ਖੋਹ ਹੋਈ ਹੈ, ਕੀ ਮਾਮਲਾ ਹੈ?
ਸਾਨੂੰ ਕੰਟਰੋਲ ਰੂਮ ਤੋਂ ਜਿਹੜਾ ਸੀ ਇਤਲਾਹ ਮਿਲੀ ਸੀ ਕਿ ਅਜੇ ਕੁਮਾਰ ਤੇ ਅਲੋਕ ਕੁਮਾਰ ਦੋ ਸਾਥੀ ਹੈਗੇ ਜਿਹੜੇ ਜਨਤਾ ਨਗਰ ਨੇੜੇ ਰੇਲਵੇ ਟਰੈਕ ਤੇ ਜਿਹੜੇ ਸੀ ਪੈਦਲ ਜਾ ਰਹੇ ਸੀਗੇ, ਜਿਨ੍ਹਾਂ ਦੇ ਕੋਲੋਂ ਚਾਰ ਬੰਦੇ ਆਏ, ਜਿਨ੍ਹਾਂ ਨੇ ਉਹਨਾਂ ਤੋਂ ਜ਼ਬਰਦਸਤੀ ਉਹਨਾਂ ਦਾ ਇੱਕ ਓਪੋ ਦਾ ਮੋਬਾਈਲ ਤੇ ਇੱਕ ਸੈਮਸੰਗ ਦਾ ਮੋਬਾਈਲ ਤੇ 10 ਤੋਂ 12 ਹਜ਼ਾਰ ਰੁਪਏ ਜਿਹੜਾ ਸੀ ਉਹ ਖੋਹ ਕਰਕੇ ਲੈ ਗਏ ਨੇ। ਉਹਦੇ ਸੰਬੰਧ ਦੇ ਵਿੱਚ ਅਸੀਂ ਮੌਕੇ ਤੇ ਜਿਹੜੀ ਹੈ ਡਿਊਟੀ ਅਫਸਰ ਤੇ ਪੀਸੀਆਰ ਪਾਰਟੀ ਵਾਲੇ ਭੇਜੇ ਹੋਏ ਹੈਗੇ, ਜਿਹੜਾ ਨੇ ਮੈਨੂੰ ਫੋਨ ਕਰਕੇ ਦੱਸਿਆ ਹੈਗਾ ਵੀ ਵੈਰੀਫਾਈ ਕਰ ਰਹੇ ਹਾਂ, ਬੰਦੇ ਤਕਰੀਬਨ ਆਇਡੈਂਟੀਫਾਈ ਹੋ ਗਏ ਹੈਗੇ। ਇਹਦੀ ਅਸੀਂ ਐਫਆਈਆਰ ਦਰਜ ਕਰਕੇ ਜਲਦੀ ਹੀ ਉਹਨਾਂ ਨੂੰ ਅਸੀਂ ਕਾਬੂ ਕਰ ਲਵਾਂਗੇ।
ਮਹੱਲਾ ਨਿਵਾਸੀ ਵੱਲੋਂ ਸਰ ਆਰੋਪ ਲਾਏ ਗਏ ਵੀ ਪੁਲਿਸ ਨੂੰ ਅਸੀਂ ਅਪਰੋਚ ਕਰਦੇ ਹਾਂ, ਪਿਛਲੇ ਸਮੇਂ ਵੀ ਲੁੱਟਾਂ ਖੋਹਾਂ ਹੋਈਆਂ, ਪਰ ਕਾਰਵਾਈ ਨਹੀਂ ਕੀਤੀ।
ਦੇਖੋ ਜੀ, ਜਦੋਂ ਸਾਨੂੰ ਕੋਈ ਇਤਲਾਹ ਮਿਲਦੀ ਹੈਗੀ ਆ, ਕੰਟਰੋਲ ਰੂਮ ਤੋਂ ਮਿਲੇ ਜਾਂ ਕੋਈ ਪਬਲਿਕ ਦਾ ਬੰਦਾ ਆ ਕੇ ਸਾਨੂੰ ਦੱਸੇ, ਜਦੋਂ ਇਤਲਾਹ ਮਿਲਦੀ ਆ ਤਾਂ ਅਸੀਂ ਉਹਦੇ ਖਿਲਾਫ ਐਫਆਈਆਰ ਵੀ ਦਰਜ ਕਰਦੇ ਆ ਔਰ ਹੁਣ ਤੱਕ ਜਿੰਨੇ ਤਕਰੀਬਨ ਸਾਡੇ ਇੱਦਾਂ ਦੀਆਂ ਵਾਰਦਾਤਾਂ ਹੋਈਆਂ, ਉਹ ਤਕਰੀਬਨ ਹੀ ਸਾਰੀਆਂ ਹੀ ਅਸੀਂ ਟਰੇਸ ਕਰ ਚੁੱਕੇ ਹਾਂ, ਦੋਸ਼ੀ ਨੂੰ ਅਸੀਂ ਕਾਬੂ ਕਰ ਚੁੱਕੇ ਹਾਂ।
ਇਹਦੀ ਸੀਸੀਟੀਵੀ ਵੀ ਫੁਟੇਜ ਸਾਹਮਣੇ ਆਈ?
ਜੀ, ਇਹ ਸੀਸੀਟੀਵੀਜ਼ ਜਿਹੜੇ ਹੈਗੇ ਆ ਜੀ, ਕੈਮਰਾਜ਼ ਲੱਗੇ ਹੋਏ ਹੈਗੇ, ਉਹ ਕਾਫੀ ਹੱਦ ਤੱਕ ਮਦਦ ਕਰਦੇ ਆ ਸਾਡੀ। ਇਹਨਾਂ ਬੰਦਿਆਂ ਦੀ ਵੀ ਅਸੀਂ ਸੀਸੀਟੀਵੀ ਫੁਟੇਜ ਰਾਹੀਂ ਹੀ ਆਇਡੈਂਟੀਫਾਈ ਕਰ ਲਿਆ ਕਿ ਫਲਾਣੇ ਫਲਾਣੇ ਬੰਦੇ ਹੈਗੇ। ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।